ਇਹ ਚੱਲ ਚੁੱਕਿਆ ਝੱਪਰੇ ਬ੍ਰਹਮਪੁਰ ਵੱਲ ਨੂੰ, ਧੁੱਸੀ ਤੋਂ ਥੱਲੇ ਨੂੰ। ਇਹ ਧੁੱਸੀ ਹੁਣ ਸਾਰੇ ਥਾਵਾਂ ਤੋਂ ਟੁੱਟੇਗੀ ਤੇ ਜਿੰਨਾ ਵੀ ਨੁਕਸਾਨ ਆ ਇਹਦਾ ਹੁਣ ਗੁਰਦਾਸਪੁਰ ਵਾਲਿਆਂ ਨੂੰ ਹੋਊਗਾ। ਆਹ ਵੇਖੋ ਪਾਣੀ, ਇਹ ਰੁੜ ਗਈ ਆ ਧੁੱਸੀ ਪੂਰੀ ਦੀ ਪੂਰੀ। ਪਹਿਲਾਂ ਜਦੋਂ ਗਏ ਅਸੀਂ ਇੱਥੋਂ ਗੱਡੀ ਕੱਢ ਕੇ ਆਏ ਆ, ਹੁਣ ਆਹ ਸਾਰਾ ਪਾਣੀ ਉੱਪਰ ਦੀ ਰਾਵੀ ਦਰਿਆ ਦਾ ਜਿਹੜਾ ਆ ਧੁੱਸੀ ਬੰਨ੍ਹ ਦਾ ਟੁੱਟ ਕੇ ਬ੍ਰਹਮਪੁਰ ਵੱਲ ਨੂੰ ਚੱਲ ਪਿਆ, ਝਬਕਰੇ ਵੱਲ ਨੂੰ। ਆਹ ਪਿੰਡ ਅੱਗੇ ਉਗਰਾ ਆ। ਇਸ ਕਰਕੇ ਪ੍ਰਸ਼ਾਸਨ ਨੂੰ ਅਪੀਲ ਆ ਕਿ ਜ਼ੋਰ ਤੇ ਪ੍ਰਸ਼ਾਸਨ ਦਾ ਵੀ ਨਹੀਂ ਚੱਲਣਾ, ਪਰ ਇੱਥੇ ਘੱਟੋ ਘੱਟ ਜਿਹੜੇ ਇਹਨਾਂ ਦੇ ਅਫਸਰ ਪਹੁੰਚਣੇ ਚਾਹੀਦੇ ਆ, ਪਿੰਡ ਵਾਲਿਆਂ ਨੂੰ ਸਹੂਲਤਾਂ ਮਿਲਣੀਆਂ ਚਾਹੀਦੀਆਂ, ਕੋਈ ਪ੍ਰਬੰਧ ਕਰ ਦੇਣਾ ਚਾਹੀਦਾ, ਉਹ ਕੁਝ ਵੀ ਨਹੀਂ ਕੀਤਾ ਗਿਆ ਇਹਨਾਂ ਵੱਲੋਂ। ਕੱਲ ਰਾਤ ਅਸੀਂ ਉੱਚ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਪਰ ਉਹਨਾਂ ਦਾ ਕਹਿਣਾ ਸੀ ਵੀ ਅਜੇ ਪਾਣੀ ਜਿਹੜਾ ਆ ਉਹ ਦਰਿਆ ਦੇ ਅੰਦਰ ਅੰਦਰ ਆ, ਧੁੱਸੀ ਦੇ ਅੰਦਰ ਅੰਦਰ ਆ। ਪਰ ਆ ਜੋ ਹਾਲ ਆ ਵੇਖੋ, ਹੁਣ ਆ ਜਿਹੜਾ ਪਾਲ ਪੈ ਰਿਹਾ ਉਹ ਉੱਥੋਂ ਤੱਕ ਪੈ ਗਿਆ। ਇਹਨੂੰ ਪਾਣੀ ਨੂੰ ਥੰਮਿਆ ਨਹੀਂ ਜਾ ਸਕਦਾ, ਕਿਉਂਕਿ ਪਿੱਛੇ ਜਿਹੜਾ ਵਹਾਅ ਆ ਉਹ ਲਗਭਗ 15-15 ਫੁੱਟ ਦਾ ਪੂਰਾ ਜ਼ੋਰ ਆ ਇੱਧਰ ਨੂੰ। ਇਹ ਹੁਣ ਇਲਾਕੇ ਦਾ ਬਚਣ ਦਾ, ਜਿਹੜੀਆਂ ਫਸਲਾਂ ਜਾਂ ਪਾਣੀ ਆ, ਇਹ ਹੜ੍ਹ ਪੂਰਾ ਗੁਰਦਾਸਪੁਰ ਨੂੰ ਮਾਰ ਮਾਰੂਗਾ। ਹੁਣ ਇਹ ਜਿੰਨਾ ਵੀ ਪਾਣੀ ਆ ਪਹਿਲਾਂ ਥੋੜਾ ਸੀਗਾ, ਉੱਪਰ ਦੀ ਟੱਪਦਾ ਸੀਗਾ। ਪ੍ਰਸ਼ਾਸਨ ਸਮੇਂ ਨਾਲ ਸਵੇਰ ਦਾ ਇੱਥੇ ਪਹੁੰਚਿਆ ਹੁੰਦਾ ਤੇ ਇਹਦਾ ਹੱਲ ਹੋ ਸਕਦਾ ਸੀ, ਪਰ ਹੁਣ ਇਹਦਾ ਹੱਲ ਕੋਈ ਨਹੀਂ, ਕਿਉਂਕਿ ਤੁਸੀਂ